ਪਿਤਾ ਨੇ ਆਪਣੇ ਬੱਚੇ ਦੇ ਵਾਸਤੇ ਪੀਣ ਲਈ ਜੂਸ ਖਰੀਦਿਆ ਤਾਂ ਜਦੋਂ ਦੁਕਾਨ ਤੋਂ ਲਿਆਂਦਾ ਤਾਂ ਬੱਚੇ ਨੂੰ ਉਹ ਫਰੂਟੀ ਦਿੱਤੀ, ਉਹ ਜੂਸ ਦਿੱਤਾ ਗਿਆ, ਪਰ ਜਦੋਂ ਬੱਚੇ ਨੇ ਪੀਤਾ ਹੈ ਤਾਂ ਸਾਰਾ ਜੂਸ ਦੱਸਿਆ ਜਾਂਦਾ ਕਿ ਖਰਾਬ ਨਿਕਲਿਆ, ਵਿੱਚ ਕਾਲਾ ਕਾਲਾ ਕੁਝ ਜੰਮਿਆ ਹੋਇਆ ਸੀ, ਇਹ ਪਰਿਵਾਰ ਦਾ ਕਹਿਣਾ ਹੈ। ਔਰ ਪੀਂਦਿਆਂ ਸਾਰ ਹੀ ਬੱਚੇ ਨੂੰ ਉਲਟੀਆਂ ਆਉਣ ਲੱਗ ਪਈਆਂ, ਬੱਚੇ ਦੀ ਤਬੀਅਤ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਤਾਂ ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ, ਪਰਿਵਾਰਕ ਮੈਂਬਰਾਂ ਨੇ ਬਕਾਇਦਾ ਇਸ ਚੀਜ਼ ਨੂੰ ਦਿਖਾਉਣ ਦੇ ਵਾਸਤੇ ਉਹ ਜਿਹੜਾ ਜੂਸ ਹੈ, ਉਹ ਜਿਹੜੀ ਫਰੂਟੀ ਹੈ, ਉਹ ਇੱਕ ਟਰਾਂਸਪੇਰੈਂਟ ਡੱਬੇ ਦੇ ਵਿੱਚ ਪਾਈ ਹੋਈ ਹੈ, ਜਿਸ ਦੇ ਵਿੱਚ ਸਾਫ਼ ਤੁਸੀਂ ਦੇਖ ਸਕਦੇ ਹੋ ਕਿ ਕਾਲੇ ਪਾਣੀ ਤੋਂ ਘੱਟ ਨਹੀਂ ਲੱਗਦਾ ਜੂਸ। ਜੂਸ ਘੱਟ ਤੇ ਕਾਲਾ ਪਾਣੀ ਜ਼ਿਆਦਾ ਲੱਗਦਾ ਹੈ ਕਿ ਜਿਵੇਂ ਇਸ ਦੇ ਵਿੱਚ ਕਿਸੇ ਨੇ ਕਾਲਾ ਪਾਣੀ ਜਿਹੜਾ ਆ ਉਹ ਘੋਲ ਦਿੱਤਾ ਹੋਵੇ ਕਿ ਲਓ ਭਾਈ ਆ ਪੀ ਲਓ। ਤਾਂ ਇਹ ਦੁਕਾਨ ਤੋਂ ਖਰੀਦਿਆ ਹੋਇਆ ਬੰਦ ਡੱਬੇ ਵਾਲਾ, ਜਿਸ ਨੂੰ ਅਸੀਂ ਫਰੂਟੀਆਂ ਵੀ ਕਹਿ ਦਿੰਦੇ ਆ, ਕਿਉਂਕਿ ਉਹ ਛੋਟੇ ਬੱਚੇ ਲਈ ਪਰਿਵਾਰਕ ਮੈਂਬਰਾਂ ਨੇ ਪੀਣ ਦੀ ਲਿਆ ਪਿਓ ਨੇ, ਤਾਂ ਉਹਨੇ ਜਦੋਂ ਦਿੱਤਾ ਤਾਂ ਜਦੋਂ ਬੱਚੇ ਨੇ ਪੀਤਾ ਤਾਂ ਉਹ ਕਹਿੰਦਾ ਹੈ ਕਿ ਪਾਪਾ, ਮੈਨੂੰ ਇਹ ਸਹੀ ਨਹੀਂ ਲੱਗ ਰਿਹਾ। ਤਾਂ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਜੰਮਿਆ ਹੋਇਆ ਜੂਸ ਵਿੱਚ ਕਾਲਾ ਜਿਹੜਾ ਕਾਲੇ ਰੰਗ ਦਾ ਪਤਾ ਨਹੀਂ ਕੀ ਨਿਕਲਿਆ ਹੋਇਆ ਵਿੱਚ ਆ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਡੱਬੇ ਦੀ ਬਕਾਇਦਾ ਉਹਨਾਂ ਨੇ ਇਹ ਵੀਡੀਓ ਵੀ ਬਣਾਈ ਹੈ। ਤਾਂ ਭਾਈ, ਜੋ ਵੀ ਤੁਸੀਂ ਦੁਕਾਨ ਤੋਂ ਖਰੀਦਦੇ ਹੋ ਆਪਣੇ ਬੱਚਿਆਂ ਨੂੰ, ਸਪੋਜ਼ ਕਰੋ ਤੁਸੀਂ ਫਰੂਟੀਆਂ ਵਗੈਰਾ ਲੈ ਕੇ ਦਿੰਦੇ ਹੋ, ਹੋਰ ਜਿਹੜੀਆਂ ਚੀਜ਼ਾਂ ਉਹ ਪੀਣ ਲਈ ਲੈ ਦਿੰਦੇ ਹੋ, ਤਾਂ ਇਹ ਡੱਬਿਆਂ ਵਾਲੀ ਚੀਜ਼ ਖਾਸ ਤੌਰ ਤੇ ਧਿਆਨ ਰੱਖਿਆ ਕਰੋ, ਕਿਉਂਕਿ ਪਤਾ ਵੀ ਨਹੀਂ ਲੱਗਦਾ ਕਿ ਵਿੱਚ ਕੀ ਪਿਆ ਹੋਇਆ ਤਾਂ ਕੀ ਨਹੀਂ। ਬੱਚੇ ਉਹ ਸਟ੍ਰੋਅ ਪਾਉਂਦੇ ਨੇ ਤੇ ਝੱਟ ਉਹਨੂੰ ਪੀ ਜਾਂਦੇ ਨੇ, ਉਸ ਤੋਂ ਬਾਅਦ ਤਬੀਅਤ ਵੀ ਖਰਾਬ ਹੋ ਜਾਂਦੀ ਆ। ਆਹ ਤਾਂ ਦੇਖੋ, ਬੱਚੇ ਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਕੁਝ ਆ ਰਿਹਾ ਕੁਝ। ਫਿਰ ਉਹ ਪਰਿਵਾਰਕ ਮੈਂਬਰਾਂ ਨੇ ਚੈੱਕ ਕੀਤਾ ਜੂਸ ਪਾ ਕੇ ਡੱਬੇ ਦੇ ਵਿੱਚ, ਟਰਾਂਸਪੈਰੈਂਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਜਦੋਂ ਉਹਨਾਂ ਨੇ ਦੇਖਿਆ ਕਿ ਭਾਈ ਜੂਸ ਘੱਟ ਤੇ ਕਾਲਾ ਪਾਣੀ ਜ਼ਿਆਦਾ ਲੱਗ ਰਿਹਾ, ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹ ਮੁੱਦਾ ਚੁੱਕਿਆ, ਪਰ ਉਹਨਾਂ ਦਾ ਬੱਚਾ ਵੀ ਬਿਮਾਰ ਹੋ ਚੁੱਕਿਆ। ਦੇਖ ਸਕਦੇ ਹੋ, ਉਲਟੀਆਂ ਬੱਚੇ ਨੂੰ ਆਉਣੀਆਂ ਸ਼ੁਰੂ ਹੋ ਗਈਆਂ, ਬੱਚੇ ਦੀ ਅਚਾਨਕ ਸਿਹਤ ਜਿਹੜੀ ਉਹ ਵਿਗੜ ਗਈ, ਤਾਂ ਪਰਿਵਾਰਕ ਮੈਂਬਰਾਂ ਨੇ ਬੱਚੇ ਨੂੰ ਹਸਪਤਾਲ ਦੇ ਵਿੱਚ ਫਿਰ ਭਰਤੀ ਕਰਵਾਇਆ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ। ਜੇਕਰ ਤੁਸੀਂ ਵੀ ਆਪਣੇ ਬੱਚੇ ਨੂੰ ਕੁਝ ਖਾਣ ਪੀਣ ਦੇ ਵਾਸਤੇ ਜਾਂ ਪੀਣ ਲਈ ਲੈ ਕੇ ਦਿੰਦੇ ਹੋ ਤਾਂ ਧਿਆਨ ਦੇ ਨਾਲ ਉਹਨੂੰ ਪਹਿਲਾਂ ਚੈੱਕ ਕਰਿਆ ਕਰੋ ਕਿ ਉਹ ਠੀਕ ਹੈ, ਉਸ ਦੇ ਵਿੱਚ ਕੋਈ ਹੋਰ ਹੀ ਮਾਲ ਤਾਂ ਨਹੀਂ ਪਿਆ ਹੋਇਆ, ਕਿਉਂਕਿ ਅਜਿਹੀ ਵੀ ਘਟਨਾ ਜਿਹੜੀ ਹੈ ਉਹ ਵਾਪਰ ਸਕਦੀ ਹੈ। ਹੁਣ ਉਸ ਬੱਚੇ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਉਹ ਜੇਰੇ ਇਲਾਜ ਹੈ ਤੇ ਉਸ ਤੋਂ ਬਾਅਦ ਉਸ ਨੂੰ ਘਰੇ ਲਿਆਂਦਾ ਗਿਆ ਹੈ। ਔਰ ਦੇਖ ਸਕਦੇ ਹੋ ਤੁਸੀਂ ਕਿ ਉਹ ਜੂਸ ਦੇ ਵਿੱਚੋਂ ਕੀ ਕਾਲਾ ਪਾਣੀ ਨਿਕਲਿਆ ਹੋਇਆ, ਪਤਾ ਨਹੀਂ ਕਦੋਂ ਦਾ ਪਿਆ ਹੋਣਾ, ਕੀ ਕੁਝ ਵਿੱਚ ਰਲਿਆ ਹੋਣਾ, ਤਾਂ ਬੱਚੇ ਦੀ ਸਿਹਤ ਖਰਾਬ ਹੋਈ ਹੈ।
ਬੱਚੇ ਨੂੰ ਉਲਟੀਆਂ ਆਉਣ ਲੱਗ ਪਈਆਂ ਨੇ। ਤਾਂ ਇਹ ਆਪਣੇ ਬੱਚੇ ਦੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ, ਕਿਉਂਕਿ ਕਿਸੇ ਵੇਲੇ ਸਾਨੂੰ ਵੀ ਹੁੰਦਾ, ਮਾਪਿਓ ਨੂੰ ਹੁੰਦਾ ਕਿ ਬੱਚਾ ਚਲੋ ਰੋਂਦਾ ਹੈ, ਬੱਚਾ ਜਿੱਦ ਕਰਦਾ ਹੈ ਤਾਂ ਬੱਚੇ ਨੂੰ ਫਰੂਟੀ ਲੈ ਦਿਓ। ਇਹ ਸਾਡੇ ਕਾਮਨ ਜੀ ਚੀਜ਼ ਹੈ ਕਿ ਚੱਲ ਬੱਚਾ ਰੋਂਦਾ ਹੈ ਤਾਂ ਬੱਚੇ ਨੂੰ ਫਰੂਟੀ ਲੈ ਦਿਓ, ਬੱਚਾ ਚੁੱਪ ਹੋ ਜਾਏਗਾ। ਤਾਂ ਬੱਚਾ ਵੀ ਅੱਗੋਂ ਸਟ੍ਰੋਅ ਪਾ ਕੇ ਉਹਨੂੰ ਪੀ ਜਾਂਦਾ ਹੈ, ਬੱਚਾ ਬਿਮਾਰ ਹੋ ਜਾਂਦਾ ਹੈ, ਪਤਾ ਨਹੀਂ ਲੱਗਦਾ ਫਿਰ ਕੀ ਹੋਇਆ। ਤਾਂ ਖੁਦਾ ਨਾ ਖਾਸਤਾ ਅਜਿਹੀ ਘਟਨਾ ਤੁਹਾਡੇ ਬੱਚੇ ਦੇ ਨਾਲ ਵਾਪਰੇ, ਤੁਸੀਂ ਉਸ ਤੋਂ ਪਹਿਲਾਂ ਜਾਂਚ ਕਰੋ। ਆਹ ਦੇਖੋ ਪਰਿਵਾਰ ਦੇ ਨਾਲ ਕੀ ਹੋਇਆ ਹੈ। ਪਰਿਵਾਰ ਨੇ ਲਿਆਂਦਾ ਤਾਂ ਉਹ ਜੂਸ ਹੀ ਪੀਣ ਵਾਸਤੇ, ਪਰ ਡੱਬੇ ਦੇ ਵਿੱਚੋਂ ਕਾਲਾ ਪਾਣੀ ਨਿਕਲ ਆਇਆ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਹੁਣ ਇਹ ਮਾਮਲਾ ਜਿਹੜਾ ਉਹ ਪੁਲਿਸ ਦੇ ਅਧੀਨ ਵੀ ਲਿਆਂਦਾ ਹੈ। ਤਾਂ ਬੱਚਾ ਉਲਟੀਆਂ ਕਰਦਾ ਸੀਗਾ, ਜਿਸ ਨੂੰ ਦਾਖਲ ਕਰਵਾਇਆ ਗਿਆ ਹੈ। ਤਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ।
ਜੀ, ਮੇਰਾ ਬੇਟਾ ਬਾਜ਼ਾਰ ਤੋਂ ਇਹ ਇੱਕ ਫਰੂਟੀ ਲੈ ਕੇ ਆਇਆ ਸੀ ਤੇ ਜਦ ਉਹਨੇ ਇਹਨੂੰ ਪੀਤਾ ਤੇ ਉਹਨੂੰ ਟੇਸਟ ਉਹਦਾ ਅਜੀਬ ਜਿਹਾ ਲੱਗਾ ਤੇ ਮੈਂ ਉਸੇ ਟਾਈਮ ਉਹ ਫਰੂਟੀ ਫੜ ਕੇ ਜਦੋਂ ਉਹਨੂੰ ਖੋਲ ਕੇ ਉਹਦੇ ਦੂਸਰੇ ਗਲਾਸ 'ਚ ਪਾਇਆ ਤੇ ਉਹਦਾ ਆਹ ਵਾਲਾ ਕਲਰ ਨਿਕਲਿਆ, ਦੇਖੋ। ਔਰ ਉਹਦੇ ਵਿੱਚ ਇੱਕ ਆਹ ਵੇਸਟ ਜਿਹੜਾ ਬਿਲਕੁਲ ਹੀ ਕਾਲਾ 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 ਪਦਾਰਥ ਇੱਕ ਨਿਕਲਿਆ। ਮਤਲਬ ਫਰੂਟੀ ਬਿਲਕੁਲ ਖਰਾਬ ਸੀ ਔਰ ਉਹਦੇ ਵਿੱਚੋਂ ਇੱਕ ਬਿਲਕੁਲ ਰਬੜ ਜੀ ਵਾਂਗੂ ਕਾਲਾ ਜਿਹਾ ਪਦਾਰਥ ਨਿਕਲਿਆ, ਜੋ ਕਿ ਅਜੇ ਪਤਾ ਨਹੀਂ ਲੱਗਾ ਕੀ ਆ। ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਬੰਦ ਚੀਜ਼ਾਂ ਅਸੀਂ ਬਾਜ਼ਾਰ ਮਾਰਕੀਟ ਤੋਂ ਲੈ ਰਹੇ ਹਾਂ, ਇਹਨੂੰ ਦੇਖ ਕੇ ਖੋਲ ਕੇ ਡਾਇਰੈਕਟ ਇਹਦਾ ਪਾਈਪ ਨਾਲ ਪੀਣ ਨਾਲ ਕਿਸੇ ਦਾ ਕੋਈ ਨੁਕਸਾਨ ਵੀ ਹੋ ਸਕਦਾ।
ਇਹ ਪੀਣ ਨਾਲ ਬੱਚੇ ਨੂੰ ਕੋਈ ਸਾਈਡ ਇਫੈਕਟ ਹੋਇਆ?
ਦੇਖੋ, ਜਦੋਂ ਬੱਚੇ ਨੇ ਪੀਤਾ, ਉਹ ਇੱਕ ਇਹਦੀ ਪਾਈਪ ਦੇ ਵਿੱਚ ਵੀ ਇੱਕ ਵੇਸਟ ਪਿਆ ਦਾ, ਇਹਦੇ ਵਿੱਚ ਵੀ ਉਹ ਕਾਲਾ ਜਿਹਾ ਜੋ ਨਿਕਲਿਆ ਵਿੱਚ ਫਸਿਆ ਪਿਆ ਪਾਈਪ ਦੇ, ਤੇ ਉਸੇ ਟਾਈਮ ਬੱਚੇ ਨੇ ਵੋਮਟਿੰਗ ਕਰਤੀ ਤੇ ਉਹਦੀ ਤਬੀਅਤ ਸਾਨੂੰ ਥੋੜੀ ਠੀਕ ਨਹੀਂ ਲੱਗੀ ਤੇ ਅਸੀਂ ਉਹਦਾ ਡਾਕਟਰ ਨੂੰ ਵੀ ਪੁੱਛਿਆ ਉਹਦੇ ਬਾਰੇ।
ਜਾਂ ਕੋਈ ਕੰਪਲੇਂਟ ਕੀਤੀ?
ਫਿਰ ਅਸੀਂ ਜਿੱਥੋਂ ਇਹ ਪ੍ਰੋਡਕਟ ਲਿਆ ਸੀ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਸਾਡਾ ਤੇ ਇਹਦੇ 'ਚ ਕੋਈ ਰੋਲ ਨਹੀਂ ਆ, ਤੁਸੀਂ ਕੰਪਨੀ ਨੂੰ ਗੱਲ ਕਰੋ। ਫਿਰ ਮੈਂ ਇਸ ਫਰੂਟੀ ਦੇ ਉੱਪਰ ਹੀ ਇੱਕ ਇਹਨਾਂ ਦੀ ਕਾਲ ਸੈਂਟਰ ਹੀ, ਉਹ 'ਤੇ ਕਾਲ ਕੀਤੀ ਔਰ ਉਹਨਾਂ ਨੇ ਕੰਪਲੇਂਟ ਨੋਟ ਕਰਕੇ ਤੇ ਉਹਨਾਂ ਦੇ ਬੰਦੇ ਵੀ ਵਿਜ਼ਿਟ ਕਰਨ ਆਏ ਸੀ।
ਤੇ ਉਹਨਾਂ ਨੇ ਅੱਗੋਂ ਕੀ ਕਿਹਾ ਫਿਰ?
ਉਹਨਾਂ ਨੇ ਕਿਹਾ ਜੀ ਇਹ ਮਤਲਬ ਵੀ ਅਸੀਂ ਕੰਪਨੀ ਦਾ ਇਹਦੇ 'ਚ ਕੋਈ ਕਸੂਰ ਨਹੀਂ ਆ, ਇਹ ਟਰਾਂਸਪੋਰਟੇਸ਼ਨ 'ਚ ਹੋ ਸਕਦਾ ਵਾ, ਰਸਤੇ 'ਚ ਖਰਾਬ ਹੋ ਸਕਦੀ ਆ। ਜਦ ਕਿ ਕੋਈ ਵੀ ਕੰਪਨੀ ਆ ਡੀਲਿੰਗ ਕਰਦੀ ਆ, ਉਹ ਡੀਲਰ ਖੁਦ ਦੁਕਾਨ ਤੱਕ ਸਮਾਨ ਪਹੁੰਚਾਉਣ ਦਾ ਜ਼ਿੰਮੇਵਾਰ ਹੁੰਦਾ ਵਾ ਤੇ ਕੰਪਨੀ ਆਪਣਾ ਸਿਰਫ ਪੱਲੇਦਾਰੀ ਝਾੜ ਰਹੀ ਆ। ਹਰ ਕਿਸੇ ਦੇ ਇੱਕ ਇੱਕ ਦੋ ਦੋ ਬੱਚੇ ਨੇ, ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਤੇ ਕੌਣ ਜ਼ਿੰਮੇਵਾਰ ਸੀ?
ਤੁਸੀਂ ਐਚਓ ਦੇ ਧਿਆਨ ਚ ਲਿਆਂਦੀ?
ਮੈਂ ਆਪਣੇ ਡਿਸਟ੍ਰਿਕਟ ਗੁਰਦਾਸਪੁਰ ਦੇ ਜਿਹੜੇ ਡੀਐਚਓ ਨੇ ਜੀਐਸ ਪੰਨੂ ਸਾਹਿਬ, ਉਹਨਾਂ ਨਾਲ ਗੱਲ ਕੀਤੀ ਆ ਔਰ ਉਹਨਾਂ ਦੇ ਧਿਆਨ 'ਚ ਵੀ ਇਹ ਮਸਲਾ ਲਿਆਂਦਾ ਵਾ ਔਰ ਮੈਂ ਆਪਣੀ ਪੂਰੀ ਲਿਖਤ ਕੰਪਲੇਂਟ ਇਸ ਫਰੂਟੀ ਕੰਪਨੀ ਦੇ ਉੱਪਰ ਕਾਰਵਾਈ ਕਰਨ ਵਾਸਤੇ ਡੀਐਚਓ ਸਾਹਿਬ ਨੂੰ ਪੂਰੀ ਕੰਪਲੇਂਟ, ਉਹਦੀ ਹਰ ਚੀਜ਼ ਆ, ਸਾਰੇ ਪ੍ਰੋਡਕਟ ਉਹਨਾਂ ਨੂੰ ਭੇਜ ਦਿੱਤੇ ਨੇ।
ਬੱਚਾ ਹੁਣ ਠੀਕ ਹੈ?
ਬੱਚਾ ਠੀਕ ਹੈ ਹੁਣ।